ਨੇ ਜਠਾਣੀ ਕੁੱਟੀ ਇੰਨੀ ਕੁੱਟੀ ਪਾੜਤੀ, ਜੇਠ ਨੇ ਜਠਾਣੀ ਕੁੱਟੀ ਇੰਨੀ ਕੁੱਟੀ ਪਾੜਤੀ, ਜੇਠ ਨੇ ਜਠਾਣੀ।
ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ, ਨਾਲੇ ਵੱਡੇ।
ਸਟੇਜ ਬੁਲਾਉਣਾ ਚਾਹਾਂਗੀ ਕਿਉਂਕਿ ਉਹਨਾਂ ਦਾ ਕੰਪੀਟੀਸ਼ਨ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਜੀ।
ਤਲਵੰਡੀ ਸਾਬੋ ਚ ਤੀਆਂ ਦਾ ਮੇਲਾ ਕਰਾਇਆ ਗਿਆ ਜੀ ਏਕਾਸ ਫਾਊਂਡੇਸ਼ਨ ਅਤੇ ਗੁਲਦਸਤਾ ਟੀਮ ਵੱਲੋਂ। ਗੁਲਦਸਤਾ ਵੱਲੋਂ ਸੁਰਿੰਦਰ ਕੌਰ ਮਾਨ ਜੀ, ਜਸਵੀਰ ਕੌਰ ਜੀ ਤੇ ਏਕਾਸ ਵੱਲੋਂ ਗਗਨਦੀਪ ਸਿੰਘ। ਇਹਨਾਂ ਨੇ ਆ ਇਹਨਾਂ ਦੇ ਸਪਾਂਸਰ ਨੇ ਤੇ ਇਹ ਚੱਠਾ ਪੈਲਸ ਦੇ ਵਿੱਚ ਕਰਵਾਇਆ ਗਿਆ। ਇਹ ਪ੍ਰਬੰਧ ਆ। ਇੱਧਰ ਖਾਣ ਪੀਣ ਦੀਆਂ ਆਈਟਮਾਂ, ਮਾਲਵਾ ਫੈਸ਼ਨ ਬੁਟੀਕ। ਇੱਧਰ ਜਿਹੜਾ ਸਿਸਟਮ ਆ ਉਹ ਖਾਣ ਪੀਣ ਦਾ। ਇੱਧਰ ਚੱਠਾ ਸਾਹਿਬ। ਤੁਸੀਂ ਮੇਰੇ ਮੂਹਰੇ ਰਿਹਾ ਕਰੋ। ਹੋਰ ਹਾਂ। ਹੋਰ ਬਾਈ, ਨਜ਼ਾਰੇ ਆ। ਇਹ ਆ ਜੀ ਮਿਸਟਰ ਸਿੰਘ ਕਿਤਾਬ ਹਾਊਸ ਵਾਲੇ। ਇਧਰਲਾ ਵੀ ਤੁਹਾਡੇ ਹੀ ਅੱਗੇ ਲੱਗ। ਅੱਛਾ, ਪੰਜ ਦਿਨ ਇਹਨਾਂ ਨਾਲ ਗੱਲਬਾਤ ਕਰਾਂਗੇ ਜੀ ਆਪਾਂ। ਕਿਰਾਂ ਉੜਦੀ ਨਿਗਾਹ ਮਾਰ ਲਈ। ਅਮੀਰਵਾਨਾ ਦਾ ਪੜ੍ਹ ਲਓ।
ਇਹਦੇ ਸਾਡੇ ਵੱਡੇ ਭਰਾ ਵੀ ਖੜੇ ਨੇ ਅਣਖ ਚੈਨਲ ਤੋਂ।
ਬਣਾ ਲਾ, ਬਣਾ ਲਾ। ਲੋਗੋ ਸੈੱਟ ਕਰਾ ਲਿਆ ਬਈ? ਲੋਗੋ ਸੈੱਟ ਕਰਾਓ ਯਾਰ ਆਪਣਾ। ਮੈਂ ਤੁਹਾਨੂੰ ਲਾਸਟ ਟਾਈਮ ਵੀ ਦੱਸਿਆ, ਲੋਗੋ ਨਹੀਂ ਪਿਆ।
ਆਹ ਸਿਸਟਮ ਆ ਮਿੱਤਰੋ ਇੱਥੇ
ਬਈ ਤਾਲੀਆਂ ਜ਼ਰੂਰ ਮਾਰ ਦਿਓ। ਇਸ ਸਟੇਜ ਦੇ ਉੱਤੇ ਚੜ੍ਹਨ ਦੇ ਲਈ ਬੱਚਿਆਂ ਦੇ ਵਿੱਚ ਹੌਸਲਾ ਹੋਣਾ ਚਾਹੀਦਾ। So thank you so much ਬੱਚੇ।
ਸਿਸਟਮ।
ਸੋ ਜੀ ਬੜੀ ਪਿਆਰੀ ਬੱਚੀ ਕਿੰਨਾ ਖੂਬਸੂਰਤ ਸੱਜ ਕੇ ਆਈ ਹੈ। ਸੋ ਇਹਦੀ ਮੰਮਾ ਨੂੰ ਅਸੀਂ ਦਾਦ ਦੇਵਾਂਗੇ ਜਿਨ੍ਹਾਂ ਨੇ ਇਸ ਬੱਚੇ ਨੂੰ ਇੰਨਾ ਪਿਆਰਾ ਤਿਆਰ ਕੀਤਾ। ਸੋ ਸਾਡੇ ਵਿਚਕਾਰ ਬਹੁਤ ਸਾਰੇ ਸਪਾਂਸਰਸ ਜਿਹੜੇ ਅਹ, ਇਸ ਇਵੈਂਟ ਨੂੰ ਕਾਮਯਾਬ ਬਣਾਉਣ ਵਾਸਤੇ ਇੱਥੇ ਪਹੁੰਚੇ ਵੀ ਹੋਏ ਨੇ। ਸੋ ਉਹਨਾਂ ਦੇ ਨਾਮ ਜਿਨ੍ਹਾਂ ਦੇ ਰਹਿ ਗਏ ਨੇ, ਉਹ ਅਸੀਂ ਜ਼ਰੂਰ ਲੈਣਾ ਚਾਹਾਂਗੇ। ਬ੍ਰਹਮੇਸ਼ਵਰੀ ਗ੍ਰਾਫਿਕਸ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਚੱਠਾ palace, Rama road, Dhillon photo gallery Talwandi Sabo, new Guru flat Talwandi Sabo, Sardarni fashion boutique Malkana, ਸੋ ਇਹਨਾਂ ਦਾ ਵੀ ਅਸੀਂ ਧੰਨਵਾਦ ਕਰ ਦਿੰਦੇ ਹਾਂ। Mandeep Kaur, M D style and smile, near police station Sabo, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਇਹਨਾਂ ਸਾਰੇ ਸਪਾਂਸਰਸ ਦਾ। ਇਸ ਦੇ ਇਲਾਵਾ ਸਾਡੇ ਕੋਲ ਸਪਾਂਸਰਸ ਦੀ ਲਿਸਟ ਬਹੁਤ ਲੰਮੀ ਹੈ ਜੀ। ਸੋ ਇਸ ਦਾ ਮਤਲਬ ਇਹੀ ਹੈ ਕਿ ਸਾਰੇ ਜਿਹੜੇ ਸਾਡੇ ਸਪਾਂਸਰਸ ਨੇ ਬੜੇ ਇੰਟਰਸਟਡ ਨੇ। ਸੋ ਇਹਨਾਂ ਦਾ ਅਸੀਂ ਅਹ, ਧੰਨਵਾਦ ਤੇ ਕਰਦੇ ਹੀ ਹਾਂ, ਪਰ ਨਾਲੋਂ ਨਾਲ ਮੈਂ ਜਿਹੜੇ ਮਹਿੰਦੀ ਦੇ ਕੰਪੀਟੀਸ਼ਨ ਦੀਆਂ ਲੜਕੀਆਂ ਸੀ, ਉਹਨਾਂ ਨੂੰ ਸਟੇਜ ਬੁਲਾਉਣਾ ਚਾਹਾਂਗੀ, ਕਿਉਂਕਿ ਉਹਨਾਂ ਦਾ ਸਾਡੇ ਕਿਸੇ ਅਹ, ਦੋਸਤ ਦੀ ਇੱਕ ਚਾਬੀ ਗਿਰੀ ਹੈ ਜੀ, ਉਹਦੇ ਵਿੱਚ ਗੁੱਡੀਆਂ ਵਾਲਾ ਛੱਲਾ ਪਾਇਆ ਹੋਇਆ ਹੈ। ਜੇ ਕਿਸੇ ਨੂੰ ਮਿਲੇ ਤਾਂ ਪਲੀਜ਼ ਮੇਰੇ ਕੋਲੇ ਡਾਇਰੈਕਟਲੀ ਭੇਜ ਦਿਓ। ਸੋਹਣੀ ਤੇ ਸਭ ਤੋਂ ਪਹਿਲਾਂ ਮਹਿੰਦੀ ਲਗਾਉਣ ਦਾ ਮੁਕਾਬਲਾ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਭਾਗ ਲੈਣ ਵਾਲੇ ਨੇ ਜੀ ਪਵਨਪ੍ਰੀਤ ਕੌਰ, ਨਿਤਾਸ਼ਾ, ਹਰਪ੍ਰੀਤ ਕੌਰ ਸ਼ਰਮਾ, ਸੰਦੀਪ ਕੌਰ ਸੰਧੂ, ਸੁਖਦੀਪ ਕੌਰ, ਲਵਪ੍ਰੀਤ ਕੌਰ, ਅਰਸ਼ਦੀਪ ਕੌਰ। ਸੋ ਇਹ ਪਲੀਜ਼ ਜਿੰਨੇ ਵੀ ਕੰਪੀਟੀਟਰਸ ਨੇ, ਸੱਤ ਕੰਪੀਟੀਟਰਸ ਦੇ ਮੈਂ ਨਾਮ ਲਏ ਨੇ, ਉਹ ਸਟੇਜ ਤੇ ਆ ਜਾਣ ਤੇ ਆਪਣੇ ਪਾਰਟਨਰਸ ਨੂੰ ਮੈਂ ਉਮੀਦ ਕਰਦੀ ਹਾਂ ਕਿ ਉਹ ਲੈ ਕੇ ਹੀ ਆਏ ਹੋਣਗੇ। ਜੇ ਕਿਸੇ ਨੇ ਮਹਿੰਦੀ
ਇਹ ਹੁਣ ਆਹ ਗਿੱਧਾ ਵੀ ਨਹੀਂ ਪਾਉਣ ਦਿੰਦੇ। ਮਿਊਜ਼ਿਕ ਲਾ ਦਾ ਗਿੱਧਾ ਵੀ ਨਹੀਂ ਪਾਉਣ ਦਿੰਦੇ।
ਮਿਊਜ਼ਿਕ ਚੱਲ ਪਿਆ ਬਾਬਾ।
ਗਿੱਧਾ ਚੱਕੋ ਜੀ ਮਾੜਾ ਜਿਹਾ, ਗਿੱਧਾ ਪੈਂਦਾ ਨਹੀਂ।
ਫੜਿਆਂ ਬਾਜ ਨਾ ਪਿੱਪਲ ਸੌਂਦੇ, ਫੁੱਲਾਂ ਬਾਜ ਨੇ ਆਈਆਂ ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀ ਝਾਂਜਰਾਂ ਪਾਈਆਂ ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ। ਗੋਡੇ ਗੋਡੇ ਵੇਰ ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ। ਗੋਡੇ ਗੋਡੇ ਆ ਵੀਰ ਨਾ ਸੱਸ ਬੋਲੇ, ਕੋਠੇ ਕੋਠੇ ਆ ਜਾ ਵੀਰ ਨਾ ਸੱਸ।
ਲਾਇਆ ਮੁੰਡਿਆ ਮਿੰਨੀ ਤੋਂ ਲੈਣਾ ਮਿੰਨੀ ਦੇ ਤਾਂ ਉੱਚੇ ਗੱਦੇ, ਮਿੰਨੀ ਦੇ ਤਾਂ ਉੱਚੇ ਗੱਦੇ, ਆਪਾਂ ਨੀ ਮੇਰਾ ਡਿੱਗ ਪਿਆ ਮਿੰਨੀ ਤੋਂ, ਕੁਝ ਨੀ ਬੇਸ਼ਰਮ ਰਹਿਣਾ ਡਿੱਗ ਪਿਆ ਮਿੰਨੀ ਤੋਂ, ਕੁਝ ਨੀ ਬੇਸ਼ਰਮ ਰਹਿਣਾ ਡਿੱਗ ਪਿਆ ਮਿੰਨੀ ਤੋਂ, ਕੁਝ ਨੀ ਬੇਸ਼ਰਮ ਰਹਿਣਾ ਡਿੱਗ ਪਿਆ ਮਿੰਨੀ ਤੋਂ। ਤੇਰਾ ਕੁੜੀਏ ਨੱਚਣ ਲੱਗੇ ਪਿਆਰੀ, ਤੂੰ ਪਿਆਰੀ ਲੱਗੀ ਸੀ ਮੈਨੂੰ। ਮੈਂ ਤੇਰੀ ਨਾਲ ਵਿਆਹ ਕਰਵਾ ਲਾ, ਤੈਨੂੰ ਮਨਾ ਲਾ ਸਾਲੀ ਦੀ, ਆਪਾਂ ਦੋਨੇ ਚੜ ਚੱਲੀਏ ਤੇਰੀ ਪੋਤੀ ਝਾਂਜਰਾਂ ਵਾਲੀ। ਪੋਤੀ ਨੇ ਪੰਪ ਚੱਕਿਆ ਦੀ ਨੱਥ ਡਿੱਗ ਪਈ ਸਿਤਾਰਿਆਂ ਵਾਲੀ, ਡਿੱਗ ਪਈ ਨੂੰ ਡਿੱਗ ਪੈਣ ਦੇ, ਘਰ ਜਾ ਕੇ ਬਣਾ ਦੂੰ ਚਾਲੀ। ਅੱਗੇ ਤੁਸੀਂ ਪਾ ਦਿਓ। ਭੁੱਲ ਗਈ ਬੋਲੀ ਦਾ, ਹੁਣ ਕੀ ਲਾਜ ਬਣਾਈਏ, ਭੁੱਲ ਗਈ ਬੋਲੀ ਦਾ, ਹੁਣ ਕੀ ਲਾਜ ਬਣਾਈਏ।
ਲੰਬੜਦਾਰਾਂ ਦੇ ਦਰਵਾਜ਼ੇ ਤੁੰਬਾ ਜ਼ੋਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਤੁੰਬਾ ਜ਼ੋਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਤੁੰਬਾ ਜ਼ੋਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ। ਹਾਏ ਨਹੀਂ, ਆਪਾਂ ਸੱਤ ਵਜੇ ਤੱਕ ਰਹਿਣਾ।
ਨਹੀਂ, ਉਹ ਬਾਈ ਦਾ ਖੰਡ ਆਏ ਹੋ ਗਿਆ।
ਚੁੰਨੀ ਨਾ ਲੋਟ ਚੱਲ ਨੱਚ ਲੈ।
ਕਰ ਜਾ ਦੇ ਕਰ ਜਾ, ਮੰਨਾ ਚੱਲ ਗਿਆ ਕੋਲ ਖੜਾ ਖੜਾ ਹੀ ਹੈ। ਚੱਲ ਪੁੱਤ, ਆਉਂਦੀ ਆ। ਆ ਸੀ ਮਾਮਾ ਆਈ ਜਾਂਦਾ। ਆ ਜਾ ਉਰੇ। ਮੰਮੀ ਕਿੱਥੇ ਆ? ਜਸਲੀਨ, ਓਏ ਜਸਲੀਨ ਕਿੱਥੇ ਆ? ਜਸਲੀਨ ਕਿੱਥੇ ਆ?
ਜੇਠ ਨੇ ਜਠਾਣੀ ਕੁੱਟੀ ਇੰਨੀ ਕੁੱਤੀ ਪਾੜਤੀ, ਜੇਠ ਨੇ ਜਠਾਣੀ ਕੁੱਟੀ ਇੰਨੀ ਕੁੱਤੀ ਪਾੜਤੀ, ਜੇਠ ਨੇ ਜਠਾਣੀ।